ਆਓ ਆਪਾਂ ਪਰਮੇਸ਼ਰ ਦੀ ਪਵਿੱਤਰ ਹਜ਼ੂਰੀ ਨਾਲ ਜੁੜੀਏ ਕਿ ਅਸੀਂ ਆਪਣੇ ਜੀਵਨਾਂ ਦੇ ਵਿੱਚ ਪਰਮੇਸ਼ਰ ਦਾ ਅਨੁਗ੍ਰਹਿ ਕਿਵੇਂ ਪਾ ਸਕਦੇ ਹਾਂ ਅਤੇ ਆਪਣੇ ਜੀਵਨਾਂ ਦੇ ਵਿੱਚ ਪਰਮੇਸ਼ਰ ਦੇ ਅਦਭੁਤ ਕੰਮਾਂ ਨੂੰ ਕਿਵੇਂ ਦੇਖ ਸਕਦੇ ਹਾਂ। ਇਹਨਾਂ ਵਚਨਾਂ ਦੇ ਰਾਹੀਂ ਪਰਮੇਸ਼ਰ ਆਪ ਜੀ ਦੀ ਪਵਿੱਤਰ ਬਾਈਬਲ ਦੱਸਦੀ ਹੈ, ਪਵਿੱਤਰ ਵਚਨ ਦੱਸਦਾ ਹੈ। ਅਯੂਬ ਉਸ ਦਾ 5 ਅਧਿਆਏ ਉਸ ਦਾ 9 ਵਚਨ ਦੱਸਦਾ ਹੈ, ਜਿਹੜੇ ਵੱਡੇ ਵੱਡੇ ਅਤੇ ਅਥਾਹ ਕੰਮ ਅਤੇ ਅਣਗਿਣਤ ਅਚਰਜ ਕੰਮ ਕਰਦਾ ਹੈ। ਆਮੀਨ। ਪਰਮੇਸ਼ਰ ਆਪ ਜੀ ਦਾ ਵਚਨ ਦੱਸਦਾ ਹੈ, ਯਿਰਮੀਆ 32 ਅਧਿਆਏ ਉਸ ਦਾ 17 ਵਚਨ ਦੱਸਦਾ ਹੈ, ਹੇ ਪ੍ਰਭੂ ਯਹੋਵਾ, ਵੇਖ, ਤੂੰ ਆਕਾਸ਼ ਅਤੇ ਧਰਤੀ ਨੂੰ ਵੱਡੀ ਸ਼ਕਤੀ ਅਤੇ ਪਸਾਰੀ ਹੋਈ ਬਾਂਹ ਨਾਲ ਬਣਾਇਆ ਅਤੇ ਤੇਰੇ ਲਈ ਕੋਈ ਕੰਮ ਕਠਿਨ ਨਹੀਂ ਹੈ। ਆਮੀਨ। ਆਓ ਅਸੀਂ ਪ੍ਰਾਰਥਨਾ ਕਰੀਏ ਇਹਨਾਂ ਵਚਨਾਂ ਦੇ ਰਾਹੀਂ। ਹੇ ਮੇਰੇ ਪਿਤਾ, ਆਪ ਜੀ ਦੀਆਂ ਸੰਤਾਨਾਂ ਆਪ ਜੀ ਦੇ ਅਨੁਗ੍ਰਹਿ ਪਾਉਣ ਦੇ ਲਈ ਪਰਮੇਸ਼ਰ ਆਪ ਜੀ ਦਾ ਰਾਹ ਦੇਖ ਰਹੀਆਂ ਹਨ। ਹਰ ਇੱਕ ਜੀਵਨ ਨੂੰ ਅਸ਼ੀਸ਼ ਦੇ ਪਰਮੇਸ਼ਰ, ਹਰ ਇੱਕ ਪ੍ਰਾਣੀ ਨੂੰ ਜਾਣ ਸਕੇ ਕਿ ਤੂੰ ਅਦਭੁਤ ਪਰਮੇਸ਼ਰ ਹੈ। ਇਹਨਾਂ ਭੈਣ ਭਰਾਵਾਂ ਨੂੰ ਅਸ਼ੀਸ਼ ਦੇ, ਇਹਨਾਂ ਪਰਿਵਾਰਾਂ ਨੂੰ ਅਸ਼ੀਸ਼ ਦੇ, ਇਹਨਾਂ ਦੇ ਪਰਿਵਾਰਾਂ ਦੇ ਵਿੱਚ ਚਮਤਕਾਰ ਕਰ ਪਰਮੇਸ਼ਰ। ਆਪ ਅਦਭੁਤ ਅਤੇ ਅਚਰਜਨਕ ਕੰਮਾਂ ਕਰਨ ਵਾਲਾ ਪਰਮੇਸ਼ਰ ਹੈ। ਪਰਮੇਸ਼ਰ ਆਪ ਇਹਨਾਂ ਦੇ ਜੀਵਨਾਂ ਦੇ ਵਿੱਚ ਅਚਰਜਨਕ ਕੰਮ ਅਤੇ ਅਦਭੁਤ ਕੰਮ ਕਰ ਪਰਮੇਸ਼ਰ। ਇਹਨਾਂ ਪਰਿਵਾਰਾਂ ਨੂੰ ਪਰਮੇਸ਼ਰ ਅਸ਼ੀਸ਼ ਦੇ ਅਤੇ ਇਹਨਾਂ ਦੇ ਮਨਾਂ ਨੂੰ ਸ਼ੁੱਧ ਅਤੇ ਵਿਸ਼ਵਾਸ ਨਾਲ ਭਰ ਪਰਮੇਸ਼ਰ, ਤਾਂ ਜੋ ਤੇਰੇ ਵਚਨਾਂ ਦੇ ਨਜ਼ਦੀਕ ਆ ਸਕਣ ਪਰਮੇਸ਼ਰ। ਤੇਰੇ ਵਚਨ ਨੂੰ ਇਹ ਭੈਣ ਭਰਾ ਸੁਣਨ ਵਾਲੇ ਨਹੀਂ ਪਰਮੇਸ਼ਰ, ਇਹਨਾਂ ਵਚਨਾਂ ਤੇ ਚੱਲਣ ਵਾਲੇ ਬਣ ਜਾਣ ਪਰਮੇਸ਼ਰ। ਹਰ ਇੱਕ ਪਰਿਵਾਰ ਤੇ ਪਰਮੇਸ਼ਰ ਤੇਰਾ ਸਵਰਗੀ ਹੱਥ ਬਣਿਆ ਰਵੇ ਪਰਮੇਸ਼ਰ। ਹਰ ਇੱਕ ਪਰਿਵਾਰ ਨੂੰ ਅਸ਼ੀਸ਼ ਦੇ ਇਹਨਾਂ ਵਚਨਾਂ ਦੇ ਰਾਹੀਂ। ਯੀਸ਼ੂ ਮਸੀਹ ਕੇ ਨਾਮ ਨਾਲ ਮੰਗਦੇ ਹਾਂ, ਆਮੀਨ।